ਚੋਂ ਪਾਣੀ ਮਾਲਕ ਜਾਇਦਾਦਾਂ ਦੇ, ਉੱਥੇ ਰੁਲਦੇ ਵਾਂਗ ਫਕੀਰਾਂ। ਮਾਲਕ ਜਾਇਦਾਦਾਂ ਦੇ, ਉੱਥੇ ਰੁਲਦੇ ਵਾਂਗ ਫਕੀਰਾਂ। ਤਨ ਤੇ ਕੱਪੜਾ ਚੱਜ ਦਾ ਨਾ, ਪਾਈ ਫਿਰਨ ਪਾਟੀਆਂ ਲੀਰਾਂ। ਤਨ ਤੇ ਕੱਪੜਾ ਨੀ ਸੋਹਣਾ, ਪਾਈ ਫਿਰਨ ਪਾਟੀਆਂ ਲੀਰਾਂ। ਕਿਉਂਕਿ ਉੱਥੇ ਸਾਨੂੰ ਇੱਕ ਬਜ਼ੁਰਗ ਨੇ ਦੱਸਿਆ, ਕਹਿੰਦਾ ਮੈਨੂੰ 8 ਕਿੱਲੇ ਆਉਂਦੇ ਸੀਗੇ, ਕਹਿੰਦਾ ਮੇਰੇ ਪੁੱਤ ਨੇ ਮੇਰੇ ਨਸ਼ੇ ਵਾਲਾ ਟੀਕਾ ਲਵਾ ਕੇ, ਗੋਲੀਆਂ ਲਵਾ, ਕਹਿੰਦਾ ਮੈਂ ਤਾਂ ਅੰਗੂਠੇ ਲਵਾ ਲਏ। ਉਦੋਂ ਅੰਗੂਠੇ ਲੱਗਦੇ ਹੁੰਦੇ ਸੀ, ਹੁਣ ਤਾਂ ਸਾਰਾ ਕੁਛ ਨਾ ਸਕੈਨ ਹੁੰਦਾ, ਸਾਰਾ ਕੁਛ ਸਾਹਮਣੇ ਹੁੰਦਾ। ਤਾਂ ਫਿਰ ਉਹ ਬਿਆਨ ਮੈਂ ਹੈ ਨਾ ਵੀ ਮੈਨੂੰ ਬਹੁਤ ਬੁਰਾ ਜਿਹਾ ਲੱਗਿਆ। ਅਤੇ ਮੈਂ ਇਹੀ ਬੱਚਿਆਂ ਨੂੰ ਕਹਿੰਦੀ ਹਾਂ ਵੀ ਮਾਂ ਪਿਓ ਨੇ ਤੁਹਾਡੇ ਵਾਸਤੇ ਇੰਨਾ ਕੁਛ ਕੀਤਾ ਹੁੰਦਾ ਹੈ ਨਾ, ਅਸੀਂ ਕਲਾਕਾਰ ਤੁਹਾਡੇ ਵਾਸਤੇ ਬਹੁਤ ਮੈਸੇਜ ਦਿੰਦੇ ਹਾਂ। ਪਲੀਜ਼ ਜੇ ਤੁਸੀਂ ਆਪਣੇ ਮਾਂ ਪਿਓ ਨਾਲ ਐਂ ਕਰੋਗੇ ਤਾਂ ਤੁਸੀਂ ਵੀ ਮਾਂ ਪਿਓ ਬਣ ਕੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੀ ਹੋਣੀ ਹੈ, ਹੈ ਨਾ। ਜਿਵੇਂ ਸਿਆਣੇ ਕਹਿੰਦੇ, ਇੱਕ ਹੱਥ ਕਰ ਲੈ, ਇੱਕ ਹੱਥ ਭਰ ਲਾ।
ਰਿੰਪੀ, ਜਿਹੜੀਆਂ ਕੁੜੀਆਂ ਹੁਣ ਨਵੀਆਂ ਇਸ ਖੇਤਰ 'ਚ ਆ ਰਹੀਆਂ ਨੇ, ਪਰ ਹੁਣ ਤਾਂ ਬਹੁਤ ਐਡਵਾਂਸ ਨੇ ਲੋਕ, ਪਹਿਲਾਂ ਕੁਛ ਹੋਰ ਗੱਲ ਸੀ।
ਹਾਂਜੀ।
ਜਿਹੜੀਆਂ ਨਵੀਆਂ ਕੁੜੀਆਂ ਆ ਰਹੀਆਂ ਨੇ, ਉਹਨਾਂ ਨੂੰ ਕੀ ਸੰਦੇਸ਼ ਦਿਓਗੇ ਤੁਸੀਂ ਕਿ ਇਸ ਖੇਤਰ ਵਿੱਚ ਕਿਹੋ ਜਿਹੀਆਂ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ?
ਸੰਦੇਸ਼ ਤਾਂ ਵੀਰਵਾਲ ਜੀ ਆਪਾਂ ਕੁਛ ਨਹੀਂ ਦੇ ਸਕਦੇ ਹੈ ਨਾ, ਹਰ ਬੰਦੇ ਦਾ ਆਪੋ ਆਪਣਾ ਮਾਇੰਡ, ਆਪੋ ਆਪਣੀ ਸੋਚ, ਆਪੋ ਆਪਣਾ ਸ਼ੌਕ ਹੁੰਦਾ ਹੈ ਨਾ। ਆਪਾਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੇ, ਬਸ ਮੈਂ ਤਾਂ ਹੀ ਕਹਿਣਾ ਚਾਹੁੰਦੀ ਹਾਂ ਹੈ ਨਾ ਵੀ ਇਹੋ ਜਿਹਾ ਸਾਫ਼ ਸੁਥਰਾ ਗਾਓ, ਵੀ ਭੜਕਾਊ ਗੀਤ ਨਾ ਗਾਓ ਨਸ਼ੇ ਵਾਲੇ, ਜਾਂ ਜਿਵੇਂ ਐਂ ਨਾ ਵੇਖੋ ਵੀ ਗੀਤ ਡੀਜੇ 'ਚ ਚੱਲੇ ਆਪਣਾ, ਐਂ ਦੇਖੋ ਵੀ ਸਦਾ ਬਹਾਰ ਸਾਰੀ ਸਾਰੀ ਉਮਰ ਗੀਤ ਚੱਲੇ। ਜੇ ਆਪਾਂ ਦੁਨੀਆ 'ਤੇ ਨਾ ਰਹੀਏ ਤਾਂ ਆਪਣਾ ਗੀਤ ਚੱਲੇ ਹੈ ਨਾ। ਵੀ ਐਂ ਨਾ ਦੇਖੇ ਵੀ ਗੀਤ ਜੀ ਡੀਜੇ 'ਚ ਗੀਤ ਚੱਲੂਗਾ, ਉਹ ਡੀਜੇ ਵਾਲੇ ਪੈਸੇ ਕਮਾ ਲੈਂਦੇ, ਕਲਾਕਾਰ ਘਰੇ ਬੈਠਾ ਰਹਿ ਜਾਂਦਾ। ਮੈਂ ਇਹ ਕਹਿੰਦੀ ਵੀ ਇਹੋ ਜਿਹੇ ਗੀਤ ਹੋਵੇ ਹੈ ਨਾ, ਵੀ ਕਲਾਕਾਰ ਨੂੰ ਵੀ ਉਹਦੀ ਆਮਦਨ ਹੋਵੇ ਅਤੇ ਲੋਕ ਵੀ ਸੁਣਨ, ਸਦਾ ਬਹਾਰ ਸੌਂਗ ਹੋਣੇ ਚਾਹੀਦੇ ਆ।
ਇੱਕ ਜਿਹੜਾ ਮੁੱਦਾ ਚੱਲ ਰਿਹਾ ਨਾ ਹੁਣ, ਕੁਛ ਕੁੜੀਆਂ ਨੇ ਡਾਂਸਰ, ਕਈ ਵਾਰੀ ਮਜਬੂਰੀਆਂ ਹੁੰਦੀਆਂ ਘਰਾਂ ਦੀਆਂ, ਉਹਨਾਂ ਨੂੰ ਇਸ ਖੇਤਰ ਵਿੱਚ ਆਉਣਾ ਪੈਂਦਾ। ਪਿਛਲੇ ਸਮੇਂ 'ਚ ਕੁਝ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ ਕਿ ਕੁਝ ਲੋਕ ਸ਼ਰਾਬ ਦੇ ਨਸ਼ੇ 'ਚ ਜਾਂ ਆਪਦੇ ਪੈਸੇ ਦੇ ਹੰਕਾਰ ਵਿੱਚ ਆ ਕੇ ਗਲਤ ਹਰਕਤਾਂ ਕਰ ਜਾਂਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਬਿਲਕੁਲ, ਵੀ ਮੈਂ ਕਹਿੰਦੀ ਵੀ ਹੈ ਨਾ ਵੀ ਸਾਰਿਆਂ ਨਾਲ ਹੀ ਹੁੰਦੀਆਂ ਸ਼ੁਰੂ ਸ਼ੁਰੂ ਤੋਂ ਵੈਸੇ ਹੈ ਨਾ, ਵੀ ਚਲੋ ਜੇ ਪੈਗ ਲੱਗਿਆ ਹੁੰਦਾ, ਜਿਵੇਂ ਹੁਣ ਅਸੀਂ ਮੈਂ ਸਟੇਜਾਂ 'ਤੇ ਵੀ ਅਸੀਂ ਕਹਿੰਦੇ ਵੀ ਜੇ ਕਿਸੇ ਬੰਦੇ ਨੇ ਪੈਗ ਲਾ ਲਿਆ, ਸਾਰੇ ਹੀ ਲਾਉਂਦੇ ਆ, ਕੋਈ ਗੱਲ ਨਹੀਂ। ਜਿਵੇਂ ਸਿਆਣੇ ਕਹਿੰਦੇ ਮਰਦ ਪਿਆਲਾ, ਪਰ ਇੰਨੀ ਓਵਰ ਵੀ ਨਹੀਂ ਪੀਣੀ ਚਾਹੀਦੀ ਕਿ ਬੰਦਾ ਵੀ ਆਪਣੀ ਬਦਨਾਮੀ ਕਰਾ ਲੇ ਹੈ ਨਾ। ਹੁਣ ਪਹਿਲੀ ਗੱਲ ਆ ਤਾਂ ਵੀਰਵਾਲ ਜੀ, ਮੈਂ ਮੈਸੇਜ ਕੀ ਦੇਣਾ ਚਾਹੁੰਦੀ ਵੀ ਬੱਚੇ ਬੱਚੇ ਕੋਲੇ ਮੋਬਾਇਲ ਹੁੰਦਾ ਹੈ ਨਾ, ਪਤਾ ਨਹੀਂ ਆਪਣੀ ਕਿਹੜੀ ਲੁੱਕ ਕੇ ਵੀਡੀਓ ਬਣਾ ਰਿਹਾ ਹੋਵੇ, ਕਿੱਥੇ ਖੜ੍ਹ ਕੇ ਆਪਣੀ ਕੋਈ ਵੀਡੀਓ ਬਣਾ ਰਿਹਾ ਹੋਵੇ। ਵੀ ਆਪਾਂ ਨੂੰ ਕੋਈ ਭਾਵੇਂ ਦੀ ਕੁੜੀ ਹੈ, ਕੋਈ ਲੇਡੀਜ਼ ਹੈ, ਜੈਂਟਸ ਹੈ, ਉਹ ਹਰ ਬੰਦੇ ਨੂੰ ਜਦੋਂ ਵੀ ਆਪਾਂ ਕਿਸੇ ਵੀ ਆਪਾਂ ਜਿਵੇਂ ਜਾਂਦੇ ਹਾਂ ਹੈ ਨਾ, ਇਕੱਠ 'ਚ ਜਾਂਦੇ, ਕਿਸੇ ਵੀ ਫੰਕਸ਼ਨ 'ਤੇ ਜਾਂਦੇ ਹਾਂ, ਭਾਵੇਂ ਗਮੀ ਦਾ ਭਾਵੇਂ ਖੁਸ਼ੀ ਦਾ, ਸੋਚ ਕੇ ਆਪਾਂ ਨੂੰ ਬੋਲਣਾ ਚਾਹੀਦਾ ਅਤੇ ਸੋਚ ਕੇ ਆਪਾਂ ਨੂੰ ਉੱਥੇ ਹੈ ਨਾ ਕੰਮ ਕਰਨਾ ਚਾਹੀਦਾ। ਸੋ ਮੈਂ ਦੋ ਲਾਈਨਾਂ ਵੀ ਤੁਹਾਨੂੰ ਸੁਣਾਉਣੀ ਹੈ ਵੀ ਸਾਰਾ ਵੈਸੇ ਸਾਨੂੰ ਕਲਾਕਾਰ ਲੋਕ ਐਂ ਸਮਝ ਲੈਂਦੇ ਵੀ ਜਿਵੇਂ ਇਹ ਤਾਂ ਆਸ਼ਕੀ ਮਸ਼ੂਕੀ ਕਰਦੇ ਆਏ ਆ। ਅਸੀਂ ਵੀ ਕਬੀਲਦਾਰ ਹੁੰਦੇ ਹਾਂ, ਸਾਡੇ ਵੀ ਬੱਚੇ ਹੁੰਦੇ ਆ ਹੈ ਨਾ, ਅਸੀਂ ਵੀ ਫੈਮਲੀਆਂ 'ਚ ਰਹਿੰਦੇ ਹਾਂ ਹੈ ਨਾ, ਹਸਬੈਂਡ ਵਾਈਫ ਬੱਚੇ ਵੀ ਹੁੰਦੇ ਆ ਸਾਡੇ, ਗਾਹਾਂ ਸਾਡਾ ਪਰਿਵਾਰ ਰਿਸ਼ਤੇਦਾਰ ਵੀ ਹੁੰਦਾ। ਤਾਂ ਅਸੀਂ ਸਾਡਾ ਇੱਕ ਸ਼ੌਕ ਆ ਹੈ ਨਾ, ਸਾਨੂੰ ਨਕਲੀ ਹਾਸੇ ਹੱਸਣੇ ਵੀ ਪੈਂਦੇ ਆ। ਜੇ ਕਲਾਕਾਰ ਖੁਸ਼ ਹੋਊਗਾ ਤਾਂ ਹੀ ਫਿਰ ਲੋਕ ਖੁਸ਼ ਹੋਣਗੇ। ਸਾਨੂੰ ਹੱਸਣ ਵਾਸਤੇ, ਲੋਕਾਂ ਨੂੰ ਖੁਸ਼ ਕਰਨ ਵਾਸਤੇ, ਐਂਟਰਟੇਨ ਕਰਨ ਵਾਸਤੇ ਸਾਨੂੰ ਪੈਸੇ ਦਿੱਤੇ ਜਾਂਦੇ ਹੈ ਨਾ। ਕੋਈ ਕਲਾਕਾਰ 5 ਲੱਖ ਲੈਂਦਾ, 7 ਲੈਂਦਾ, ਕੋਈ 50 ਲੈਂਦਾ, ਕੋਈ 25 ਲੈਂਦਾ, ਕੋਈ 30 ਲੈਂਦਾ ਹੈ ਨਾ। ਮੈਂ ਤਾਂ ਤੁਹਾਨੂੰ ਗਾਣਾ, ਇਸ਼ਕ ਮੁਸ਼ਕ ਵਿੱਚ ਮੁੰਡਿਆ ਵੇ ਤੂੰ ਐਵੇਂ ਜਿੰਦ ਗਵਾ ਲਈ ਨਾ, ਇਸ਼ਕ ਮੁਸ਼ਕ ਵਿੱਚ ਮੁੰਡਿਆ ਵੇ ਤੂੰ ਐਵੇਂ ਜਿੰਦ ਗਵਾ ਲਈ ਨਾ, ਹੱਸਣਾ ਤਾਂ ਮੇਰੀ ਆਦਤ ਹੈ, ਤੂੰ ਗਲਤ ਅੰਦਾਜ਼ਾ ਲਾ ਲਈ ਨਾ। ਦੋ ਲਾਈਨਾਂ ਤੁਹਾਨੂੰ ਸਾਂਝੀਆਂ ਕਰਦੀ ਹਾਂ। ਅਸੀਂ ਗੀਤ ਵੈਸੇ ਰਿਕਾਰਡ ਕਰਨਾ, ਤੁਸੀਂ ਉਹ ਤਾਂ ਸੁਣਿਆ ਹੀ ਹੋਣਾ ਪਹਿਲਾਂ, ਜੋ ਮੈਂ ਪਹਿਲਾਂ ਉਹ ਕੁੜੀ ਬਾਰੇ ਦੋ ਲਾਈਨਾਂ ਗਾਈਆਂ ਵੀ ਸੀ, ਬਹੁਤ ਫੇਮਸ, ਤੁਸੀਂ ਪਿਆਰ ਦਿੱਤਾ ਉਹਨੂੰ। ਅੱਜ ਤੁਹਾਡੇ ਪਿੰਡ ਕੁੜੀ ਗਾਉਣ ਵਾਲੀ ਆਈ, ਅੱਜ ਤੁਹਾਡੇ ਪਿੰਡ ਕੁੜੀ ਗਾਉਣ ਵਾਲੀ ਆਈ, ਮੈਨੂੰ ਵੇਖ ਕਾਹਤੋਂ ਤੁਸੀਂ ਹੋ ਗਏ ਹੋ ਸ਼ੁਦਾਈ। ਅੱਜ ਤੁਹਾਡੇ ਪਿੰਡ ਕੁੜੀ ਗਾਉਣ ਵਾਲੀ ਆਈ, ਮੈਨੂੰ ਵੇਖ ਕਾਹਤੋਂ ਤੁਸੀਂ ਹੋ ਗਏ ਹੋ ਸ਼ੁਦਾਈ। ਮੈਂ ਤਾਂ ਗੀਤਾਂ ਦੀ ਹਾਂ ਮਹਿਕ ਖਿਲਾਰੀ, ਮੈਂ ਤਾਂ ਗੀਤਾਂ ਦੀ ਹਾਂ ਮਹਿਕ ਖਿਲਾਰੀ, ਵੇ ਹੋਇਆ ਕੀ ਜੇ ਗਾਉਣ ਲੱਗ ਗਈ, ਮੈਨੂੰ ਜਾਨੋਂ ਵੱਧ ਇੱਜ਼ਤ ਪਿਆਰੀ। ਵੇ ਹੋਇਆ ਕੀ ਜੇ ਗਾਉਣ ਲੱਗ ਗਈ, ਮੈਨੂੰ ਜਾਨੋਂ ਵੱਧ ਇੱਜ਼ਤ ਪਿਆਰੀ, ਜੇ ਹੋਇਆ ਕੀ ਮੈਂ ਗਾਉਣ ਲੱਗ ਗਈ।
ਜੀ ਸਾਨੂੰ ਇਹ ਦੱਸੋ, ਇੱਕ ਜਿਹੜਾ ਗਾਇਕੀ ਦੇ ਖੇਤਰ ਵਿੱਚ ਆ ਤੁਹਾਡੇ ਉਸਤਾਦ ਲੋਕ ਕੌਣ ਨੇ?
ਵੈਸੇ ਵੀਰਵਾਲ ਜੀ ਮੈਂ ਝੂਠ ਤਾਂ ਬੋਲਦੀ ਨਹੀਂ ਹੈ ਨਾ, ਜੇ ਸ਼ੁਰੂਆਤ ਕੀਤੀ ਹੈ ਮੈਂ ਢਾਡੀ ਵਿਰਸੇ ਤੋਂ ਦਰਸ਼ਨ ਸਿੰਘ ਦਲੇਰ ਤੋਂ ਕਰੀ ਹੈ ਨਾ ਜੀ। ਦਰਸ਼ਨ ਸਿੰਘ ਦਲੇਰ ਨੂੰ ਸਾਰੇ ਜਾਣਦੇ ਆ। ਪਰ ਜਿਹੜਾ ਸਿੱਖਿਆ ਨਾ, ਵੈਸੇ ਮੈਂ ਸਿੱਖਿਆ ਵੀ ਨਹੀਂ ਕਹਿ ਸਕਦੀ, ਜਿੰਨਾ ਕੁ ਵੀ ਜਿਵੇਂ ਹੁਣ ਆਪਾਂ ਕੰਪੋਜ਼ਾਂ ਬਣਾਉਣੀਆਂ, ਜਦੋਂ ਗੀਤ ਦੀ ਅਸੀਂ ਗੀਤਾਂ ਦੀ ਰਿਕਾਰਡਿੰਗ ਕਰਦੇ ਹੈ ਨਾ, ਉਦੋਂ 8-9 ਗੀਤ ਹੁੰਦੇ ਸੀਗੇ ਆਪਣੀ ਕੈਸਟ 'ਚ। ਤਾਂ ਵੀ ਹੁਣ ਮੈਂ ਤਾਂ ਪੈਸੇ ਦੇ ਕੇ, ਜਿਵੇਂ ਸਾਡੇ ਲਾਭ ਹੀਰਾ ਸਾਹਿਬ ਦੇ ਉਸਤਾਦ ਜੀ ਦਿਲਬਰ ਦਰਵੇਸ਼ ਜੀ ਬਠਿੰਡੇ ਰਹਿੰਦੇ ਆ, ਉਹਨਾਂ ਤੋਂ ਵੀ ਸਿੱਖਿਆ ਹੈ ਨਾ, ਅਤੇ ਹੋਰ ਵੀ ਬਹੁਤ ਸਾਰੇ ਤੋਂ ਸਿੱਖਿਆ ਜਿੰਨਾ ਕੁ।
ਤੁਸੀਂ ਆਪਣਾ ਜਿਹੜਾ ਗਾਇਕਾਂ 'ਚੋਂ, ਮਰਦ ਗਾਇਕਾਂ 'ਚੋਂ ਕਿਹਨੂੰ ਪਸੰਦ ਕਰਦੇ ਹੋਗੇ?
ਮਰਦ ਗਾਇਕਾਂ 'ਚੋਂ ਵੈਸੇ ਤਾਂ ਮੈਂ ਹੈ ਨਾ ਕਹਿੰਦੀ ਨਹੀਂ, ਸਾਰੇ ਆਪੋ ਆਪਣੀ ਜਗ੍ਹਾ ਸਾਰੇ ਵਧੀਆ, ਸਾਰੇ ਮਿਹਨਤ ਕਰ ਰਹੇ ਆ, ਸਾਰੇ ਵਧੀਆ ਨੇ।
ਅਤੇ ਜਿਹੜੀਆਂ ਆਪਣੀਆਂ ਮਹਿਲਾਵਾਂ 'ਚੋਂ ਨੇ, ਗਾਇਕਾਂ 'ਚੋਂ, ਉਹਨਾਂ 'ਚੋਂ ਕਿਹਦੇ ਗੀਤ ਤੁਹਾਡੇ ਜ਼ਿਆਦਾ ਦਿਲ ਦੇ ਨੇੜੇ ਆ, ਜਿਹਨੂੰ ਸੁਣਨਾ ਵੀ ਤੁਸੀਂ ਪਸੰਦ ਕਰਦੇ ਹੋ?
ਜੇ ਹੁਣ ਤੁਸੀਂ ਮਰਦ ਗਾਇਕਾਂ 'ਚ ਪੁੱਛਦੇ ਹੋ ਨਾ, ਮੈਂ ਤੁਹਾਨੂੰ ਦਿਲ ਵਾਲੀ ਗੱਲ ਦੱਸ ਵੀ ਦਿੰਦੀ, ਫਿਰ ਤੁਸੀਂ ਕਹਿ ਦੋਗੇ ਵੀ ਹਰ ਇੰਟਰਵਿਊ 'ਚ ਲਾਭ ਹੀਰੇ ਦਾ ਨਾਮ ਬੋਲ ਦਿੰਦੇ ਆ। ਮੈਂ ਨਾ ਜਿੰਨਾ ਕੁ ਵੀ ਮੈਂ ਹੈ ਨਾ ਵੀ ਸ਼ੁਰੂ ਤੋਂ ਮੈਂ ਬਸ ਲਾਭ, ਅਸੀਂ ਸਾਡੀ ਗੱਡੀ 'ਚ ਘਰੇ ਵੀ ਜੇ ਅਸੀਂ ਕਿਤੇ ਪ੍ਰੋਗਰਾਮ ਦਾ ਸਾਡੇ ਲਾਭ ਹੀਰੇ ਦੇ ਸੌਂਗ ਹੀ ਚੱਲਦੇ ਹੁੰਦੇ ਸੀਗੇ। ਤਾਂ ਵੀ ਹੈ ਨਾ ਵੀ ਮੈਨੂੰ ਜਿਵੇਂ ਲਾਭ ਹੀਰੇ ਦੇ ਨਾ ਲੋਕ ਸਚਾਈਆਂ ਸਦਾ ਬਹਾਰ, ਕੁਲਦੀਪ ਮਾਣਕ ਵਾਂਗੂ ਸਦਾ ਬਹਾਰ ਗੀਤ ਚੱਲਣਗੇ ਲਾਭ ਹੀਰਾ ਸਾਹਿਬ ਦੇ ਵੀ ਹੈ ਨਾ। ਮੈਂ ਲਾਭ ਹੀਰੇ ਨੇ ਹੁਣ ਮੈਂ ਵਾਰੀ ਵਾਰੀ ਗਾਉਂਦੀ ਨਹੀਂ, ਮੈਨੂੰ ਗੀਤ ਵੀ ਦਿੱਤਾ ਉਹਨਾਂ ਨੇ, ਮੈਂ ਬਹੁਤ ਸਤਿਕਾਰ ਕਰਦੀ। ਮੈਂ ਐਸੇ ਐਂ ਸਤਿਕਾਰ ਨਹੀਂ ਕਰਦੀ, ਮੈਂ ਲਾਭ ਨੇ ਗੀਤ ਦਿੱਤਾ, ਪਰ ਮੈਂ ਉਹਦੀ ਗਾਇਕੀ ਨੂੰ, ਉਹਦੀ ਕਲਮ ਨੂੰ ਪਹਿਲੇ ਦਿਨੋਂ ਹੀ ਪਿਆਰ ਕਰਦੀ ਹਾਂ ਮੈਂ।
ਕੋਈ ਉਹਦਾ ਗਾਣਾ ਸੁਣਾਓਗੇ ਕੋਈ ਇੱਕ ਪੈਰਾ ਜੋ ਤੁਹਾਨੂੰ ਵਧੀਆ ਲੱਗਦਾ ਹੋਵੇ?
ਵੈਸੇ ਮੈਂ ਗਾ ਤਾਂ ਸੁਣਾ, ਹਾਂ ਮੈਂ ਆਹ ਕੋਸ਼ਿਸ਼ ਕਰਕੇ ਸੁਣਾ ਦਿੰਦੀ ਹਾਂ।
ਚਲੋ ਕੋਸ਼ਿਸ਼ ਤਾਂ ਕਰੋ।
ਬਹੁਤ ਅੱਛੇ ਨੀ ਵਧੀਆ ਜੋ ਤੂੰ ਖਾਲੀ ਥਾਂ ਭਰਾ ਚੱਲੀ, ਬਹੁਤ ਅੱਛੇ ਨੀ ਵਧੀਆ ਜੋ ਤੂੰ ਖਾਲੀ ਥਾਂ ਭਰਾ ਚੱਲੀ। ਆਪ ਤਾਂ ਤੁਰ ਗਈ ਗਮ ਦਾ ਪੁਤਲਾ ਸਾਡੇ ਕੋਲ ਬਿਠਾ ਚੱਲੀ। ਬਹੁਤ ਅੱਛੇ ਨੀ ਵਧੀਆ ਜੋ ਤੂੰ ਖਾਲੀ ਥਾਂ ਭਰਾ ਚੱਲੀ, ਹਾਏ ਆਪ ਤਾਂ ਤੁਰ ਗਈ ਗਮ ਦਾ ਪੁਤਲਾ ਸਾਡੇ ਕੋਲ ਬਿਠਾ ਚੱਲੀ। ਫਿਰਦੇ ਸੀ ਤੈਨੂੰ ਪਾਉਣ ਦੀ ਖਾਤਰ, ਹਾਏ ਫਿਰਦੇ ਸੀ ਤੈਨੂੰ ਪਾਉਣ ਦੀ ਖਾਤਰ ਬੜੇ ਚਿਰਾਂ ਤੋਂ ਵਿਹਲੇ ਨੀ, ਤੇਰੇ ਪਿੱਛੇ ਕੀ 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 ਪਾਪੜ ਵੇਲੇ ਨੀ, ਤੇਰੇ ਪਿੱਛੇ ਕੀ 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 ਪਾਪੜ ਵੇਲੇ। ਠੀਕ ਹੈ ਜਿਹੜਾ ਸ਼ਾਬਾਸ਼ੇ ਦਾ ਮੇਰੇ ਤਿਲਕ ਲਵਾ ਗਈ ਤੂੰ, ਘਰੋਂ ਉੱਜੜ ਗਿਆ ਸਭ ਕੁਝ ਵਿਕ ਗਿਆ ਖਾਕੀ ਨੰਗ ਬਣਾ ਗਈ ਤੂੰ। ਠੀਕ ਹੈ ਜਿਹੜਾ ਸ਼ਾਬਾਸ਼ੇ ਦਾ ਮੇਰੇ ਤਿਲਕ ਲਵਾ ਗਈ ਤੂੰ, ਘਰੋਂ ਉੱਜੜ ਗਿਆ ਸਭ ਕੁਝ ਵਿਕ ਗਿਆ ਖਾਕੀ ਨੰਗ ਬਣਾ ਗਈ ਤੂੰ। ਐਦੋਂ ਮਗਰੋਂ ਲਾਭ ਹੀਰੇ ਦੇ, ਹੋਏ ਐਦੋਂ ਮਗਰੋਂ ਲਾਭ ਹੀਰੇ ਦੇ, ਕੀ ਚੱਲਣਗੇ ਠੇਲੇ ਨੀ, ਤੇਰੇ ਪਿੱਛੇ ਕੀ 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 ਪਾਪੜ ਵੇਲੇ ਨੀ, ਤੇਰੇ ਪਿੱਛੇ ਕੀ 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 ਪਾਪੜ ਵੇਲੇ।
ਸੋ ਦੋਸਤੋ, ਇਹ ਸਨ ਰੁਪਿੰਦਰ ਰਿੰਪੀ, ਜਿਨ੍ਹਾਂ ਨਾਲ ਆਪਾਂ ਇੰਟਰਵਿਊ ਕੀਤੀ। ਇੱਕ ਭਾਗ ਅਸੀਂ ਅੱਜ ਕਰ ਲਿਆ ਗਾ, ਇਹ ਅਸੀਂ ਤੁਹਾਡੀ ਕਚਹਿਰੀ ਵਿੱਚ ਪੇਸ਼ ਕਰਾਂਗੇ। ਅਗਲੇ 8-10 ਦਿਨਾਂ ਵਿੱਚ ਤੁਸੀਂ ਸਾਨੂੰ ਜੋ ਵੀ ਆਪਣੇ ਗਾਇਕਾਂ ਨੇ ਉਹਨਾਂ ਦੇ ਗੀਤ ਸੁਣਨੇ ਅਤੇ ਕਮੈਂਟ ਲਾਇਕ ਕਰਕੇ ਵੀਡੀਓ ਸ਼ੇਅਰ ਵੀ ਕਰਨੇ। ਜਿਹੜਾ ਅਗਲਾ ਭਾਗ ਹੈ ਉਹ ਅਸੀਂ 10 ਦਿਨਾਂ ਬਾਅਦ ਦੁਬਾਰਾ ਇੰਟਰਵਿਊ ਕਰਾਂਗੇ। ਰੁਪਿੰਦਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਸੀਂ ਸਮਾਂ
ਹਾਂ, thank you ਤੁਹਾਡਾ ਵੀ, ਪੰਜਾਬੀ ਖਬਰਨਾਮਾ ਦੀ ਸਾਰੀ ਟੀਮ ਦਾ ਅਤੇ ਵੀਰਵਾਲ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ thank you, ਸਾਰੇ ਦਰਸ਼ਕਾਂ ਦਾ ਜਿਹੜੇ ਮੈਨੂੰ ਸੋਹਣੇ ਸੋਹਣੇ। ਇੱਕ ਮੈਂ ਕਮੈਂਟਾਂ ਬਾਰੇ ਗੱਲ ਕਰਨਾ ਚਾਹੁੰਦੀ ਹਾਂ, ਸ਼ਾਇਦ ਤੁਸੀਂ ਕਲਿੱਪ ਜਿਹੀ ਬਣਾ ਕੇ ਪਾ ਦਿਓ ਹੈ ਨਾ।
ਹਾਂ ਸਰ।
ਵੀ ਵੈਸੇ ਵੀ ਮੈਂ ਵੇਖਦੀ ਹਾਂ ਨਾ ਵੀ ਬਹੁਤ ਵਧੀਆ ਕਮੈਂਟ ਵੀ ਆਉਂਦੇ ਆ ਹੈ ਨਾ, ਵਧੀਆ ਉਹ ਕਰਦੇ ਆ। ਜਿਹੜੇ ਵੀ ਕਈ ਵਾਰੀ ਨਾ ਜਿਵੇਂ ਆਪਾਂ ਅਕਸਰ ਹੀ ਵੀਡੀਓ ਦੇਖਦੇ ਹੁੰਦੇ ਹਾਂ ਅਕਸਰ ਹੀ ਹੈ ਨਾ, ਵੀ ਜਦੋਂ ਅਗਲਾ ਸਮਾਰ ਕੇ ਵੀਡੀਓ ਤਾਂ ਵੇਖਦਾ ਨਹੀਂ, ਕਮੈਂਟ ਨੂੰ ਦੇਖ ਕੇ ਕਮੈਂਟ ਦੇ ਤੇਰੇ ਦੀ ਲੈ ਤੇਰੇ ਦੀ ਹੈ ਨਾ। ਵੀ ਪਹਿਲੀ ਗੱਲ ਤਾਂ ਆਪਾਂ ਨੂੰ ਕਮੈਂਟ ਜਿਹੜੀ ਵੀ ਵੀਡੀਓ ਕਲਿੱਪ ਹੈ ਨਾ, ਕੁਛ ਵੀ ਜਾਂ ਕੋਈ ਜਿਵੇਂ ਕਿਸੇ ਨੇ ਕੋਈ ਲਿਖ ਕੇ ਕੁਛ ਪਾਇਆ, ਪਹਿਲਾਂ ਉਹਨੂੰ ਸਾਰਿਆਂ ਨੂੰ ਪੜ੍ਹੋ, ਜੇ ਵੀਡੀਓ ਤਾਂ ਸੁਣੋ, ਉਹ ਤੋਂ ਬਾਅਦ ਕਮੈਂਟ ਕਰੋ ਹੈ ਨਾ। ਮੰਨ ਲਓ ਜੇ ਕਿਸੇ ਨੇ ਕੋਈ ਗਲਤ ਵੀ ਉਹ ਕੀਤਾ ਹੈ ਨਾ, ਵੀ ਗਲਤ ਜੇ ਆਪਾਂ ਮੰਨ ਲਓ ਮੈਂ ਵੀਡੀਓ ਗਲਤ ਬਣਾ ਕੇ ਪਾਤੀ, ਉਹਦੀ ਸਜ਼ਾ ਮੈਨੂੰ ਵਾਹਿਗੁਰੂ ਦੇਊਗਾ ਹੈ ਨਾ। ਵੀ ਬੰਦੇ ਲੋਕ ਪਾਪਾਂ ਦੇ ਭਾਗੀ ਹੁੰਦੇ ਆ, ਗਲਤ ਕਮੈਂਟ ਕਰਦੇ ਕੀ ਕਰਦੇ। ਮੈਂ ਇਹ ਕਹਿੰਦੀ ਵੀ ਇਹ ਘਟੀਆ ਸੋਚ ਦੀ ਗੱਲ ਹੈ ਨਾ, ਜੇ ਕਿਸੇ ਨੂੰ ਵੀ ਗਲਤ ਕਮੈਂਟ ਕਰਦੇ ਆ, ਵੀ ਆਪਾਂ ਨੂੰ ਵੀਡੀਓ ਦੇਖ ਕੇ ਕਮੈਂਟ ਕਰਨੇ ਚਾਹੀਦੇ ਆ, ਹਰ ਕਿਸੇ ਦਾ ਹੌਸਲਾ ਅਫਜ਼ਾਈ ਕਰਨਾ ਚਾਹੀਦਾ। ਅਤੇ ਮੈਂ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਆ ਅਤੇ ਮੈਨੂੰ ਫੋਨ ਕਾਲਾਂ ਵੀ ਕਰਦੇ, ਵਿਦੇਸ਼ਾਂ 'ਚ ਬਹੁਤ ਕਾਲਾਂ ਆਉਂਦੀਆਂ ਮੈਨੂੰ ਵੀ ਸਾਨੂੰ ਤੁਹਾਡੀ ਆਹ ਕਲਿੱਪ ਵਧੀਆ ਲੱਗੀ, ਆਹ ਸੌਂਗ ਤੁਹਾਨੂੰ ਵਧੀਆ ਲੱਗਿਆ ਅਤੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, thank you so much.
ਦੋਸਤੋ, ਇਹ ਗੱਲ ਬਿਲਕੁਲ ਸਹੀ ਹੈ। ਬਹੁਤ ਸਾਰੀਆਂ ਕੁੜੀਆਂ ਨਾਲ ਸਾਡੀ ਵੀ ਫੋਨ 'ਤੇ ਗੱਲ ਹੁੰਦੀ ਰਹਿੰਦੀ ਹੈ। ਉਹ ਕਹਿੰਦੀਆਂ ਨੇ ਵੀ ਜਦੋਂ ਕੋਈ ਵੀ ਵਧੀਆ ਪੰਜਾਬੀ ਪਹਿਰਾਵੇ 'ਚ ਵੀ ਉਹ ਆਪਣੀ ਕੋਈ ਸਟੋਰੀ ਪਾ ਦਿੰਦੀਆਂ 10-20 ਸਕਿੰਟ ਦੀ, ਤਾਂ ਵਿੱਚ ਕੁਛ ਕੁ ਕਹਿ ਨਹੀਂ ਸਕਦੇ, ਅਜਿਹੇ ਲੋਕ ਬੈਠੇ ਹੁੰਦੇ ਨੇ ਕਿ ਘਟੀਆ ਕਮੈਂਟ ਕਰਨਗੇ ਉਹਨਾਂ ਦੇ ਕੱਪੜਿਆਂ ਸੰਬੰਧੀ, ਪਹਿਰਾਵੇ ਸੰਬੰਧੀ। ਸੋ ਅਜਿਹਾ ਨਹੀਂ ਕਰਨਾ ਚਾਹੀਦਾ। ਹਰ ਇੱਕ ਇਨਸਾਨ ਦੀ ਆਪਣੀ ਜ਼ਿੰਦਗੀ ਹੈ, ਉਹਨੂੰ ਜਿਉਣ ਦਾ ਹੱਕ ਹੈ। ਜੇ ਕੋਈ ਆਪਣੀ ਵੀਡੀਓ ਪਾ ਰਿਹਾ ਤਾਂ ਉਹ ਆਪਣੇ ਲਈ ਪਾ ਰਿਹਾ ਗਾ, ਤੁਸੀਂ ਵੇਖਣੀ ਜਾਂ ਨਾ ਵੇਖਣੀ ਨਾ ਤੁਹਾਡੀ ਮਰਜ਼ੀ ਹੁੰਦੀ ਹੈ। ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਸੋ ਬੇਨਤੀ ਹੈ ਕਿ ਅਜਿਹੇ ਕਮੈਂਟ ਬਿਲਕੁਲ ਨਾ ਕਰਿਆ ਕਰੋ। ਹਰ ਇਨਸਾਨ ਦੀ ਆਪਦੀ ਜ਼ਿੰਦਗੀ ਹੈ। ਧੰਨਵਾਦ।
ਵੀਰਬਲ ਜੀ, ਇੱਕ ਗੱਲ ਵੀ ਹੋਰ ਆ, ਕਲਿੱਪ ਕੋਈ ਗੱਲ ਤੁਸੀਂ ਹੈਂ, ਇੱਕ ਮੈਂ ਗੱਲ ਹੋਰ ਕਹਿਣਾ ਚਾਹੁੰਦੀ ਹਾਂ ਵੀ ਕਿਸੇ ਵੀ ਪ੍ਰਤੀ ਹੈ ਨਾ, ਕਿਸੇ ਵੀ ਪ੍ਰਤੀ ਕੋਈ ਬੰਦਾ ਗਲਤ ਕਮੈਂਟ ਕਰਦਾ, ਕਈ ਨਾ ਅੱਜ ਕੱਲ੍ਹ ਫੇਮ ਲੈਣ ਦੇ ਵਾਸਤੇ ਹੈ ਨਾ ਕਿਸੇ ਪ੍ਰਤੀ ਗਲਤ ਬੋਲ ਦਿੰਦੇ ਆ ਵੀ ਆਪਾਂ ਸੋਸ਼ਲ ਮੀਡੀਆ 'ਤੇ ਆਵਾਂਗੇ ਜਾਂ ਆਪਣੇ ਬਾਰੇ ਕੋਈ ਬੰਦਾ ਵੀਡੀਓ ਪਾਊਗਾ। ਮੈਂ ਇਹ ਕਹਿੰਦੀ ਗਲਤ ਬੋਲਣ ਵਾਲੇ ਬੰਦੇ ਨੂੰ ਕਦੇ ਵੀ ਪ੍ਰਮੋਟ ਨਾ ਕਰੋ। ਉਹ ਆਪੇ ਜਿਵੇਂ ਕਹਿੰਦੇ ਹੁੰਦੇ ਆ ਨਾ, ਹਾਥੀ ਨੂੰ 100 ਕੁੱਤਾ ਭੌਂਕਦਾ, ਹਾਥੀ ਮਸਤ ਚਾਲ ਚੱਲੀ ਜਾਂਦਾ ਹੁੰਦਾ, ਕਦੇ ਪਿੱਛੇ ਮੁੜ ਕੇ ਨਹੀਂ ਵੇਖਦਾ ਹੁੰਦਾ ਹੈ ਨਾ। ਆਪਾਂ ਹਾਥੀ ਦੀ ਚਾਲ ਚੱਲੀ ਜਾਓ ਅਤੇ ਕੁੱਤੇ ਦਾ ਕੰਮ ਹੁੰਦਾ ਭੌਂਕਣਾ। ਵੀ ਉਹਨੂੰ ਪ੍ਰਮੋਟ ਨਾ ਕਰੋ, ਉਹਦਾ ਨਾਂ ਲੈ ਕੇ ਪ੍ਰਮੋਟ ਨਾ ਕਰੋ ਵੀ ਤੂੰ ਸਾਨੂੰ ਐਂ ਕਹਿੰਦਾ, ਆਪਾਂ ਨਾ ਬੋਲ ਬੋਲ, ਨਾ ਬੋਲ ਬੋਲ ਬੰਦੇ ਨੂੰ ਸਿਖਰਾਂ 'ਤੇ ਚੜ੍ਹਾ ਦਿੰਦੇ ਹੈ ਨਾ। ਵੀ ਕਦੇ ਵੀ ਜਿਹੜਾ ਬੰਦਾ ਆਪ ਨੂੰ ਗਲਤ ਕਮੈਂਟ ਕਰਦਾ, ਕਿਸੇ ਨੂੰ ਵੀ ਕਰਦਾ, ਵੈਸੇ ਮੈਨੂੰ ਤਾਂ ਕੋਈ ਕਮੈਂਟ ਆਇਆ ਨਹੀਂ, ਵੈਸੇ ਮੈਂ ਮੈਸੇਜ ਦਿੰਦੀ ਹਾਂ ਵੀ ਜਿਹੜੇ ਕਰਦੇ ਆ ਵੀ ਕਿਸੇ ਨੂੰ ਵੀ ਗਲਤ ਕਮੈਂਟ ਨਹੀਂ ਕਰਨਾ ਚਾਹੀਦਾ ਹੈ ਨਾ। ਵੀ ਜੇ ਕੋਈ ਗਲਤ ਕਮੈਂਟ ਕਰਦਾ, ਮੈਂ ਸਾਰਿਆਂ ਨੂੰ ਕਹਿੰਦੀ ਵੀ ਉਹਨੂੰ ਪ੍ਰਮੋਟ ਨਾ ਕਰੋ, ਉਹਨੂੰ ਚੁੱਪ ਕਰਕੇ ਉਹਤੇ ਰੇਤਾ ਹੀ ਪਾ ਦਿਓ ਬਸ। ਮੈਂ ਤਾਂ ਕਦੇ ਕਮੈਂਟ ਆਪਦੇ ਪੜ੍ਹੇ ਨਹੀਂ ਹੈਗੇ, ਵੈਸੇ ਮੈਨੂੰ ਦੱਸਦੇ ਤੇ ਬੱਚੇ ਵੀ ਐਂ ਕਮੈਂਟ ਆਏ।
ਸੋ ਪੰਜਾਬੀਆਂ ਨੂੰ ਬੇਨਤੀ ਹੈ ਕਿ ਸੱਭਿਆਚਾਰਕ ਮੇਲੇ ਤੇ ਟੂਰਨਾਮੈਂਟ ਚੱਲ ਰਹੇ ਨੇ, ਪੁਰਾਣੇ ਕਲਾਕਾਰ ਨੇ, ਬਹੁਤ ਸਾਰੇ ਵਿਰਸੇ ਨਾਲ ਜੁੜੇ ਹੋਏ ਆ, 25-25 ਸਾਲ ਹੋ ਗਏ ਇਹਨਾਂ ਨੂੰ ਗਾਉਂਦਿਆਂ ਨੂੰ, ਇਹਨਾਂ ਦੇ ਕੋਈ ਰੇਟ ਵੀ ਕੋਈ 5 ਲੱਖਾਂ 'ਚ ਨਹੀਂ ਰੱਖੇ ਹੋਏ। ਸੋ ਬੇਨਤੀ ਹੈ ਕਿ ਖਾਸ ਕਰ ਮਾਨਸਾ ਜ਼ਿਲ੍ਹੇ 'ਚ ਜਦੋਂ ਵੀ ਸੱਭਿਆਚਾਰਕ ਮੇਲੇ ਜਾਂ ਟੂਰਨਾਮੈਂਟ ਹੁੰਦੇ ਆ, ਤੁਸੀਂ ਇਹਨਾਂ ਨੂੰ ਜ਼ਰੂਰ ਮੌਕਾ ਦਿਆ ਕਰੋ, ਕਿਉਂਕਿ ਇਹਨਾਂ ਦੀਆਂ ਫੀਸਾਂ ਵੀ ਬਹੁਤ ਜ਼ਿਆਦਾ ਨਹੀਂ। ਜਿਹੜੇ ਪੁਰਾਣੇ ਬਜ਼ੁਰਗ ਨੇ ਜਾਂ ਪੁਰਾਣੇ ਬੰਦੇ ਨੇ, ਇਹਨਾਂ ਦੀ ਗਾਇਕੀ ਉਹਨਾਂ ਦੀ ਰੂਹ ਦੀ ਖੁਰਾਕ ਹੈ। ਜੇ ਤੁਸੀਂ ਇਹਨਾਂ ਨੂੰ ਮੌਕਾ ਦਿਓਗੇ ਤਾਂ ਜਿਹੜੇ ਆਪਣੇ ਬਜ਼ੁਰਗ ਨੇ, ਤੁਹਾਡੇ ਮਾਤਾ ਪਿਤਾ ਨੇ, ਉਹ ਵੀ ਬਹੁਤ ਖੁਸ਼ ਹੋਣਗੇ, ਕਿਉਂਕਿ ਪੁਰਾਣੀ ਗਾਇਕੀ ਨਾਲ ਜਿਹੜਾ ਮੁੱਢ ਹੈ ਪੰਜਾਬ ਦਾ ਸੱਭਿਆਚਾਰ ਨਾਲ ਜੁੜੇ ਹੋਏ ਨੇ। ਧੰਨਵਾਦ ਜੀ।
ਹਾਂ, thank you ਜੀ ਵੀਰਬਲ, ਬਹੁਤ ਬਹੁਤ ਧੰਨਵਾਦ ਸਾਰੀ ਟੀਮ। Thank.